ਲਓ ਜੀ, ਇੱਥੇ ਨਾ ਭੀਖੀ ਜੱਗੀ ਦਾ ਹੋਟਲ ਹੈ, ਇਹ ਮਠਿਆਈ ਆਪਾਂ ਲੈ ਲਈ ਆ। ਛੋਟੀ ਭੈਣ ਕੋਲੇ ਆਪਾਂ ਨੇ ਕੱਲ੍ਹ ਨੂੰ ਜਾਣਾ। ਸਾਰੇ ਰਿਸ਼ਤੇਦਾਰ ਜਿੰਨੇ ਵੀ ਆਪਣੇ ਹੈਗੇ ਆ, ਸਾਰੇ ਅਸੀਂ ਜਾ ਰਹੇ ਹਾਂ ਤੇ ਸਾਰਿਆਂ ਨੂੰ ਸੁਨੇਹਾ ਲਾਤਾ, ਕੱਲ੍ਹ ਨੂੰ ਗਿਆਰਾਂ ਕੁ ਵਜੇ ਅਸੀਂ ਜਾਣਾ। ਹੁਣ ਆਪਾਂ ਲੈ ਕੇ ਆਵਾਂਗੇ ਫਰੂਟ ਹੈ ਨਾ, ਫਰੂਟ ਵਾਲੀ ਸਟਾਲ ਤੇ ਚੱਲਦੇ ਆਪਾਂ।
ਹਾਂਜੀ।
ਇੱਕ ਸਾਡੀ ਭਾਣਜੀ ਆ ਛੋਟੀ, ਵੈਸੇ ਤਾਂ ਦੋ ਨੇਗੇ, ਜਿਹੜੀ ਛੋਟੀ ਹੈਗੀ ਹੈ ਨਾ, ਛੋਟਾ ਬੱਚਾ ਸਾਡਾ, ਉਹ ਲਗਭਗ ਹੈਗੀ ਆ ਮੇਰੇ ਖਿਆਲ 'ਚ ਸਾਲ ਕੁ ਦੀ ਹੋ ਗਈ ਹੋਣੀ ਲਖਵੀਰ ਹੈ ਨਾ।
ਹਾਂਜੀ।
ਤੇ ਦੇਖਦੇ ਕੁਛ ਨਾ ਕੁਛ ਜਾਣਾਗਾ ਮੈਂ ਛੋਟੀ ਭੈਣ ਕੋਲੇ। ਟਾਈਮ ਬਹੁਤ ਹੋ ਗਿਆ ਸਾਨੂੰ, ਇਸ ਵਾਰ ਅਸੀਂ ਲੇਟ ਹੋ ਗਏ ਥੋੜ੍ਹਾ ਜਾਣ ਵੇਲੇ, ਤੇ ਥੋੜ੍ਹਾ ਸਾਨੂੰ ਆਪਦੇ ਮਨ 'ਚ ਵੀ ਗੁੱਸਾ ਜਿਹਾ ਹੈਗਾ ਵੀ ਅਸੀਂ ਲੇਟ ਹੋ ਗਏ, ਪਰ ਅਸੀਂ ਜਾਵਾਂਗੇ ਇਸ ਵਾਰ ਨਾ ਪੂਰੇ ਦਾ ਪੂਰਾ ਪਰਿਵਾਰ ਜਿੰਨਾ ਸਾਡਾ ਅ, ਸਰੀਕਾ ਕਬੀਲਾ ਸਾਰੇ ਅਸੀਂ ਇਕੱਠੇ ਹੋ ਕੇ ਜਾਵਾਂਗੇ। ਕੁਛ ਨਾ ਕੁਛ ਬੱਚੇ ਵਾਸਤੇ ਦੇਖਦੇ ਹਾਂ, ਜੇ ਕੋਈ ਫਿੱਟ ਲੱਗੀ ਥੋੜ੍ਹੀ ਜਿਹੀ ਗੱਲਬਾਤ ਉਹ ਲੈ ਕੇ ਚੱਲਦੇ ਆਪਾਂ। ਸਾਲ ਕੁ ਦਾ ਬੱਚਾ ਇਸ ਵਾਸਤੇ ਕੁਛ ਨਾ ਕੁਛ ਸਾਲ ਹਾਂ, ਦੋ ਕੁ ਸਾਲ ਦਾ ਲਾ ਲਓ, ਚਲੋ ਮਤਲਬ ਤੁਰਦਾ ਤਾਂ ਹੈਗਾ ਹੈ।
ਸਾਲ ਦਾ। ਅੱਛਾ ਜੀ।
ਹਾਂ, ਤਿੰਨ ਤਿੰਨ ਕੁ ਸਾਲ ਹੋ ਗਏ।
ਕੋਈ ਰੇਂਜ ਦੱਸ ਸਕਦੇ ਇੱਕ ਜਿਵੇਂ ਸਾਈਕਲ ਵਗੈਰਾ ਕੰਮ ਵਾਲੀ ਚੀਜ਼ਾਂ ਦੇਖਣੀਆਂ ਨੇ ਸਾਈਕਲ ਹੈ ਜੀ ਕੋਈ।
ਸਾਈਕਲ ਉਹਨਾਂ ਕੋਲ ਹੈਗਾ
ਬਹੁਤ ਸੋਹਣੀ ਹੈ।
ਜਾਂ ਕੋਈ ਇਹ ਬੱਚਿਆਂ ਦੇ ਹੈ ਨਾ ਕੋਈ ਲਿਖਣ ਵਾਸਤੇ ਜਿਵੇਂ ਸਕੂਲ ਟਾਈਪ ਦਾ ਕੋਈ
ਹੂੰ ਹੂੰ।
ਜਾਂ ਹਨਾ, ਉਹਨਾਂ ਦੇ ਵੀ ਗਾਹਾਂ ਦੋ ਗੁੜੀਆਂ ਨੇਗੀਆਂ, ਮਤਲਬ ਇਹ ਜੇ ਰਹਿੰਦਾ ਵੀ ਉਹਨਾਂ ਨੂੰ ਫੀਲ ਨਾ ਹੋਵੇ ਹਨਾ, ਕਿਉਂਕਿ ਅਹ, ਜਿਹੜੇ ਘਰਾਂ ਮਤਲਬ ਅਹ, ਦੇਖਿਆ ਗਿਆ ਲਖਵੀਰ ਹੈ ਨਾ, ਜ਼ਿਆਦਾ ਮਤਲਬ ਮੁੰਡੇ ਹੁੰਦੇ ਆ ਨਾ, ਉੱਥੇ ਥੋੜ੍ਹੀ ਜਿਹੀ ਮਤਲਬ ਪੈਰਵਾਈ ਵੱਧ ਹੋ ਜਾਂਦੀ ਹੈ ਹਨਾ।
ਹਾਂਜੀ।
ਤੇ ਮਤਲਬ ਜਿੱਥੇ ਜਿਹੜੇ ਘਰਾਂ ਦੇ ਵਿੱਚ ਜ਼ਿਆਦਾਤਰ ਲੇਡੀਜ਼ ਹੁੰਦੀਆਂ ਨੇ ਜਾਂ ਜਨਮ ਹੈ ਨਾ ਗੁੜੀਆ ਦਾ ਹੁੰਦਾ ਹੈਗਾ, ਤਾਂ ਉੱਥੇ ਦੇ ਆਪਣਾ ਜਿਹੜਾ ਸਮਾਜ ਹੈਗਾ ਥੋੜ੍ਹਾ ਪੈਰ ਪਿੱਛੇ ਵੱਲ ਨੂੰ ਕਰ ਲੈਂਦਾ ਹੈਗਾ ਹਨਾ। ਅੱਛਾ ਜੀ, ਕੋਈ school type sir?
School type ਤੁਹਾਨੂੰ ਸਟੇਸ਼ਨਰੀ ਵਾਲੀ ਦੁਕਾਨ ਤੇ ਮਿਲਣੀ ਹੈ ਜੀ, ਆਪਣਾ ਟੋਇਸ ਤੇ ਗਿਫਟ ਆਈਟਮਾਂ ਦਾ ਕੰਮ ਹੈ।
ਹਾਂ ਨਹੀਂ, ਸੋ ਉਹੀ ਕਹਿਣਾ ਕਿ ਕੁਛ ਹੋਰ ਬੱਚਿਆਂ ਦੇ ਖੇਡਣ ਵਾਸਤੇ ਕੋਈ ਕੋਈ ਡੋਲ ਵਗੈਰਾ ਹੈ ਨਾ, ਜਿਵੇਂ ਡੋਲ ਨੇ ਗਿਆ।
ਹਾਂਜੀ। ਵੀਰੇ ਹੋਰ ਤਾਂ ਸਾਰਾ ਕੁਝ ਟੋਲਾਂ ਦਾ ਵਾਧੂ ਦੀ ਫੋਟੋ ਲੈਣੀ ਵੀਡੀਓ ਐ ਖੋਲ ਕੇ ਨਹੀਂ ਜੀ ਮਤਲਬ
ਹਾਂ ਹਾਂ ਹਾਂ
ਹਾਂ, ਡੋਲ ਲੈ ਲਓ ਉਹਨੂੰ ਤਾਂ ਖੇਡਣ ਲਈ।
ਹਾਂਜੀ।
ਵੀਰੇ, ਅੱਛਾ, ਕੀ ਰੇਂਜ 'ਚ ਹੋਣਗੇ ਦੋਸਤੋ?
ਹਾਂਜੀ। ਹੋ ਵੀਰੇ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ, ਇਹ ਤਾਂ ਤਿੰਨ ਸੌ, ਪੰਜ ਸੌ ਆ, ਸਾਢੇ ਤਿੰਨ ਸੌ ਜੀ, ਪੰਜ ਸੌ ਜੀ, ਉਹਦੇ ਪਿੱਛੇ ਪਈ ਹੈ ਸਾਢੇ ਸੱਤ ਸੌ ਦੀ ਹੈ ਜੀ, ਸੌ ਰੁਪਏ ਤੋਂ ਸ਼ੁਰੂ ਹੋ ਜੂਗੀ ਜੀ।
ਨਹੀਂ, ਇਹ ਕੀ ਹੈ?
ਮੈਂ ਤਾਂ ਹੀ ਤੁਹਾਨੂੰ ਪੁੱਛਿਆ ਵੀ ਕੋਈ ਮਾੜਾ ਰੇਂਜ ਦਾ ਆਈਡੀਆ ਦੇ ਦਿਓ।
ਸੌ ਵਾਲੀ ਕਿਹੜੀ ਹੈ?
ਆਹ ਆ ਗਈ ਵਧੀਆ ਜੀ।
ਓਕੇ, ਕੋਈ ਨਾ ਦਿਖਾਓ ਵੀਰੇ।
ਪੱਥਰ ਹੈ ਇਹ, ਉਹ ਚੀਜ਼ ਨਹੀਂ ਹੈਗੀ ਵੀ ਮੇਲੇ ਵਾਲੇ ਵਾਸਤੇ ਨਹੀਂ ਹੈਗੀ।
ਮੈਂ ਸਮਝ ਗਿਆ ਤੁਹਾਡੀ ਗੱਲ। ਤੇ ਇਹਦੀ ਰੱਸੀ ਤਾਂ ਖਿੱਚਣੀ ਇਹਨੂੰ ਤਾਂ ਖਿੱਚੀ ਜਾਂਦੀ ਹੈ।
ਖਿੱਚੀ ਜਾਂਦੀ ਜੀ।
ਅੱਛਾ, ਇਹ ਮੂਹਰੋਂ ਫੜ ਕੇ ਹੀ ਚੱਲਦੀ ਹੈ।
ਹਾਂ, ਬੱਚੇ ਫੜ ਕੇ ਲਿਜਾਈ ਜਾਂਦੇ ਨੇ ਜੀ, ਜਿਵੇਂ ਤੁਸੀਂ ਕਹਿੰਦੇ ਸਾਲ ਡੇਢ ਸਾਲ ਦਾ ਬੱਚਾ ਉਹ ਲਈ ਫਿਰਦਾ ਇਹਨੂੰ, ਉਹਨੂੰ ਐਂ ਲੱਗਦਾ ਮੇਰੀ ਕੈਟ ਹੈ ਲਾ ਲਓ, ਮੇਰਾ ਰੈਬਿਟ ਹੈ ਲਾ ਲਓ, ਜਿਵੇਂ ਵੀ ਮੰਨ ਲਓ ਬੱਚੇ ਆਪਦੇ ਬਣਾ ਲੈਂਦੇ ਨੇ ਜੀ।
ਓਕੇ।
ਹਾਂ।
ਹੂੰ, ਆਹ ਲਓ ਮੇਰੀ।
ਆ ਗੁੱਡੀ ਵੀ ਗੁੱਡੀ ਆਪਾਂ ਲੈਂਦੇ ਆਪਣੀ ਭਾਣਜੀ ਵਾਸਤੇ। ਬਾਈ ਕਿੰਨੇ? ਚਾਰ ਸੌ ਦੇ ਦੀਏ?
ਨਹੀਂ, ਸਾਢੇ ਚਾਰ ਸੌ ਲਾਸਟ ਜੀ, ਪੰਜਾਹ ਰੁਪਏ ਵੀ ਦਸ ਪਰਸੈਂਟ ਤੁਹਾਡੇ ਵਾਸਤੇ, ਸੌ ਡੇਢ ਸੌ, ਮਤਲਬ ਚਾਰ ਪੰਜ ਸੌ ਰੁਪਏ ਵਾਲੀ ਆਈਟਮ ਬਹੁਤ ਘੱਟ ਵਿਕਣ ਲੱਗ ਗਈ, ਪਹਿਲਾਂ ਦਸ ਪੰਜ ਸੌ ਵਾਲੀ ਆਈਟਮ।
ਹੋਰ ਬੰਦ ਕਰੋ ਜੀ। ਇਹ ਬਾਰ-ਬਾਰ ਨਾ ਆਪਣੇ ਦੇ ਇੱਧਰ ਕਈ ਘਰ ਨੇਗੇ। ਇੱਥੋਂ ਮੇਰੀ ਮਾਸੀ ਹੁਣੀ ਨੇ, ਉਹ ਸਾਹਮਣੇ ਸਾਡੇ ਮੈਂਬਰ ਸਾਹਿਬ, ਸਾਡੇ ਤਾਇਆ ਜੀ, ਇਹਨਾਂ ਨੂੰ ਅਸੀਂ ਲੈਣ ਵਾਸਤੇ ਆਏ ਹਾਂ। ਗੱਡੀ ਆਪਣੀ ਲਾ ਦਿੱਤੀ ਹੈ। ਲਓ ਜੀ, ਮੈਂਬਰ ਸਾਹਿਬ ਦੀ ਸਕੂਟੀ ਰਖਾਤੀ ਆ ਵਿੱਚ, ਕਿਉਂਕਿ ਫਿਰ ਦਿੱਕਤ ਆਉਂਦੀ ਹੈ ਨਾ। ਭੂਆ ਵੀ ਆਈ ਆ ਸਾਡੇ, ਫੁੱਫੜ ਜੀ ਆਏ ਹੋਏ ਨੇ, ਸਾਡੇ ਚਾਚਾ ਜੀ, ਸਾਰੇ। ਅਸੀਂ ਅੱਜ ਛੋਟੀ ਭੈਣ ਨੂੰ ਮਿਲਣ ਲਈ ਜਾ ਰਹੇ ਹਾਂ ਤੇ ਹੁਣ ਇਹਨਾਂ ਨੂੰ ਇੱਧਰੋਂ ਬਿਠਾ ਕੇ ਫਿਰ ਆਪਾਂ ਉੱਧਰੋਂ ਚੱਲਦੇ ਹਾਂ। ਸੈੱਟ ਹੋ ਲੈ, ਮਗਰ ਨੂੰ ਲਾ ਲਾ ਢੂੰ ਜੀ ਫਿਰ ਹੈ। ਲਓ ਜੀ, ਸਾਰੇ ਘਰਾਂ 'ਚ ਸੁਨੇਹਾ ਲਾਤਾ, ਆਪਣੇ ਇੱਧਰਲੇ ਘਰੇ ਵੀ ਕਹਿਤਾ, ਇੱਧਰ ਵੀ ਕਹਿਤਾ। ਹਾਂ ਵੀ ਰੈਡੀ ਹੋ? ਲਓ ਜੀ, ਇਹ ਵੀ ਸਾਡੀ ਭੈਣ ਹੈਗੀ ਤੇ ਅੱਜ ਅਸੀਂ ਸਾਰੇ ਰਲ ਮਿਲ ਕੇ ਜਾਵਾਂਗੇ ਛੋਟੀ ਭੈਣ ਨੂੰ ਮਿਲਣ ਲਈ। ਲਓ ਜੀ, ਇਹ ਆ ਸਾਡਾ ਪਿਆਰਾ ਜਿਹਾ ਪਰਿਵਾਰ, ਸਾਰੇ ਪਰਿਵਾਰਕ ਮੈਂਬਰ ਸਾਡੇ ਇਕੱਠੇ ਨੇਗੇ। ਦੱਸਿਆ ਸੀਗਾ ਤੁਹਾਨੂੰ ਵੀ ਖੁਸ਼ੀ ਨਿਮਿਤ ਹੀ ਜਾ ਰਹੇ ਹਾਂ। ਪਹਿਲਾਂ ਸਾਰਿਆਂ ਨੂੰ ਵਹਿਮ ਜਿਹਾ ਹੋ ਗਿਆ ਸੀਗਾ ਵੀ ਪਤਾ ਨਹੀਂ ਕੀ ਗੱਲਬਾਤ ਹੈ ਜਿਹੜੇ ਇੰਨੇ ਜਣੇ ਇਕੱਠੇ ਹੋ ਕੇ ਜਾ ਰਹੇ ਹੈਗੇ। ਛੋਟੀ ਭੈਣ ਨੂੰ ਮਿਲਣ ਲਈ ਜਾ ਰਹੇ ਹੈਗੇ ਤੇ ਸਾਰਿਆਂ ਦਾ ਧੰਨਵਾਦ ਜਿਹੜੇ ਜਿਹੜੇ ਪਹੁੰਚੇ ਹੈਗੇ, ਹਨਾ। ਤੇ ਜਾਊਂਗਾ ਸਾਡਾ ਤਿਆਰ ਹੈਗਾ ਤੇ ਚੱਲਦੇ ਹਾਂ ਜੀ, ਚੱਲੀਏ ਜੀ ਸਾਰੇ ਜਣੇ, ਹੈਨਾ। ਹਾਂ, ਇੱਕ ਲਾਈਕ ਦਾ ਨਿਸ਼ਾਨ ਦੇ ਦਿਓ ਜੀ ਸਾਰੇ ਜਣੇ। ਠੀਕ ਠਾਕ ਹੋ? ਤੁਹਾਡਾ ਸਾਡਾ ਪੀ ਕੇ ਕਾਇਮ ਹੋ ਸਾਰੇ ਹੈਂ? ਆ ਜਾਓ ਫਿਰ ਚੱਲੀਏ। ਲਓ ਜੀ, ਅਸੀਂ ਚੱਲਦੇ ਹਾਂ ਹੁਣ ਛੋਟੀ ਭੈਣ ਨੂੰ ਮਿਲਣ ਦੇ ਲਈ। ਆ ਜਾਓ ਜੀ, ਚਲਾ ਲਾ ਬਸ, ਠੀਕ ਹੈ, ਬੰਦ ਕਰ ਲਾ ਮਾੜਾ ਜਿਹਾ। ਪਿਆਰੇ ਪਿਆਰੇ ਜਿਹੇ ਪਲ ਪਹੁੰਚੇ ਆ ਇਧਰ ਗਿਫਟ ਵੀ ਆ ਸਾਡੀ ਭਾਣਜੀ ਲਈ। ਆ ਲੈ ਜੇ ਕੁਰਕੁਰੇ ਵਾਧੂ ਦੇ ਨਾਲ, ਉਹ ਵੀ ਨੇ ਸਾਡੇ ਕੋਲ। ਚਲੋ ਜੀ ਚਲੋ, ਲੈ ਬੈਠੋ ਤੁਸੀਂ ਫਿਰ, ਥੋੜੇ ਪੈਰਾਂ 'ਚ ਕਰ ਦਾਂਗੇ। ਬੈਠੋ ਭਾਈ,
ਚੱਲ ਪੁੱਤ ਚੱਲੀਏ।
ਬੈਠੋ ਭਾਈ ਬੈਠੋ। ਲੰਘ ਚਲੋ ਪੁੱਤਰ ਅੱਗੇ। ਆਹ ਵੀਰੇ, ਆਹ ਕਰਨੀ ਸੈਟਿੰਗ
ਇਹਦਾ ਉਹ ਉੱਥੇ ਮੂੰਹ ਉਹ ਉੱਥੇ ਤੇਰਾ
ਹੈ ਪਿੱਛੇ ਜੀ ਇਹਦੇ ਨਾਲ ਕਹਿੰਦੇ ਆ ਬਾਈ।
ਜਿੱਥੇ ਉਹ ਗੁੜੀਆ ਬੈਠੀ ਆ ਉੱਥੇ ਵਿਚਾਲੇ ਧਰ ਦੇ।
ਉੱਥੇ ਕਰੀਏ ਵਿਚਾਲੇ। ਮਾਸੀ ਤੁਹਾਡੇ ਕੋਲੇ ਕਹਿੰਦੇ ਆ, ਇੱਥੇ ਪਾਇਓ ਹੱਥ ਰੱਖ ਕੇ ਜੀ। ਇੱਥੇ ਮਾਸੀ ਤੁਸੀਂ ਬੈਠੋ ਇੱਥੇ ਨਾ, ਬਸ ਜਵਾਕਾਂ ਦੇ ਪੈਰਾਂ ਤੋਂ ਬਚਾ ਲਿਓ। ਨੂਰੇ ਤੂੰ ਇੱਧਰ ਨੂੰ ਹੋ ਜਾ। ਨਹੀਂ ਮਾਸੀ, ਐਂ ਤਾਂ ਕੰਮ ਗਲਤ ਹੋ ਜਾਊਗਾ, ਜਿਵੇਂ ਐ ਨਾ ਸਾਡਾ ਟੇਢਾ। ਤੇ ਅਸੀਂ ਤੇਰਾਂ ਚੌਦਾਂ ਕਦਾ ਆਈਡੀਆ ਲਾਇਆ ਸੀ, ਤੇਰਾਂ ਚੌਦਾਂ ਮੈਂਬਰ ਅਸੀਂ ਬੈਠ ਗਏ ਆ ਸਾਰੇ।
ਤੈਨੂੰ ਹੀ ਤਵੀਏ ਠਾਰ ਦੇਉ। ਗੁਰੂ ਪਿਆਰਿਓ, ਜਦੋਂ ਦੁਸ਼ਟ ਨੇ ਇਹਨਾਂ ਨੂੰ ਕੋਈ ਹੋਸ਼ ਨਹੀਂ, ਭਾਵੇਂ ਆ ਮੇਰੇ ਸਰੀਰ ਦਾ ਸਾਰਾ ਮਾਸ ਸੜ ਜਾਣਾ ਹੈ ਨਾ।
ਇਹਨੇ ਮੇਰੇ ਸਿਰ ਦੇ ਉੱਤੇ, ਮੇਰੇ ਉੱਪਰ ਰੇਤਾ ਵੀ ਪਵਾਉਣਾ ਗਰਮ ਗਰਮ, ਪਰ ਜਦੋਂ ਮੈਂ ਚੌਂਕੜਾ ਮਾਰ ਲੈਣਾ ਹੈ ਨਾ, ਜਦੋਂ ਮੈਂ ਉਸ ਨਿਰੰਕਾਰ ਦੀ ਬਾਣੀ ਪੜ੍ਹ ਨੇ
ਕਿਹੜਾ ਚੀਮੇ ਆ ਗਏ।
ਆਹ ਤਾਂ ਚੀਮੇ ਆ ਜੀ, ਚੀਮੇ ਨਹੀਂ ਹੈਗੇ ਬਈ ਇਹ।
ਨੇ ਉੱਤੇ ਗਰਮ ਰੇਤਾ ਉਹ ਚੰਦੂ ਪਾਪੀ ਨੇ ਪਵਾਇਆ ਸੀ, ਪਰ ਸਤਿਗੁਰਾਂ ਨੇ ਕਦੀ ਸੀ ਨਹੀਂ ਸੀ ਉਹਦੇ ਨੂੰ ਮਿੱਠਾ ਕਰਕੇ ਮੰਨਿਆ ਸੀ।
ਤੋਲਾ ਵਾਲਾ ਜੀ, ਤੋਲਾ ਵਾਲਾ। ਇੱਥੇ ਜਹਾਜ਼ ਡਿੱਗਿਆ ਸੀ ਉਦੋਂ ਹਨਾ।
ਪਿਆਰਿਓ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਚਾਹੁੰਦੇ ਤਾਂ ਚੰਦੂ ਨੂੰ ਉਹਦੇ ਪਰਿਵਾਰ ਸਮੇਤ
ਨਹੀਂ ਕਰ
ਹਾਂ, ਇੱਥੇ ਹੈ ਨਹੀਂ ਸੀ
ਪਾਤਸ਼ਾਹ ਨੇ
ਹੈ, ਬੜਾ ਬੁਰਾ ਹਾਲ ਸੀ
ਪਹਿਲਾਂ ਜਮੇ ਵੀ ਨਾ,
ਉਸ
ਇਹਦਾ ਤਾਂ।
ਸਾਈਡਾਂ ਤੇ ਹੈ ਨਹੀਂ ਸੀ ਵਧੀਆ ਨਵਾਂ ਬਣਿਆ।
ਅਕਾਲ ਪੁਰਖ ਦੇ ਭਾਣੇ ਨੂੰ ਮੰਨਿਆ।
ਹਾਂ,
ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਅੱਜ ਇਹ ਗੁਰੂ ਉਪਮਾ ਤੁਹਾਡੇ ਦਾਸਰਿਆਂ ਵੱਲੋਂ ਜੋ ਤੁਹਾਡੇ ਚਰਨਾਂ ਵਿੱਚ ਅਰਪਣ ਕੀਤੀ ਜਾ ਰਹੀ ਹੈ, ਇਹ ਤੱਤੀ ਤਵੀ ਦੇ ਅਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਵਾਕਿਆ ਹੀ ਸਵਾਲ ਜਵਾਬ ਹੋਏ ਸਨ।
ਇਹ ਮਗਰ ਬੈਠ ਜਾਂਦਾ ਨਹੀਂ ਆ ਵੀ ਇਹੀ ਚ ਰਹਿ
ਸਾਹਿਬ ਸ੍ਰੀ ਗੁਰੂ
ਗੁਰਦੁਆਰਾ ਸਾਹਿਬ ਆ ਕੋਈ ਇੱਥੇ ਵੱਡਾ।
ਆਹ ਸਾਈਡ ਤੇ ਰਹਿ ਗਿਆ ਇੱਧਰ।
ਲਓ ਜੀ, ਪਹੁੰਚ ਚੁੱਕੇ ਹਾਂ ਅਸੀਂ ਹਰਿਆਊ ਡਸਕਾ। ਲਓ ਜੀ, ਅਸੀਂ ਐਂਟਰ ਕਰ ਚੁੱਕੇ ਹਾਂ ਜੀ ਪਿੰਡ ਲਦਾਲ। ਆਹ ਪਿੰਡ ਦੀ ਲਦਾਲ ਦੀ ਨਾ ਆਪਾਂ ਕਹਿ ਦਈਏ ਬਾਹਰਲੀ ਉਹ ਆ ਗਈ ਸੜਕ ਹੈ ਨਾ ਫਿਰਨੀ।
ਹਾਂ।
ਬਾਕੀ ਪਿੰਡ ਦਾ ਮਾਹੌਲ ਆ ਜਿਹੜਾ ਤੁਹਾਨੂੰ ਉਹ ਵੀ ਦਿਖਾਉਣੇ ਨਾਲ ਨਾਲ। ਗੁਰਦੁਆਰਾ ਸਾਹਿਬ ਆ ਗਿਆ
ਤੇ ਤੱਤੀ ਲੂਹ
ਖੋਖਰ, ਲਹਿਰਾ ਗਾਗਾ, ਲਦਾਲ। ਲਹਿਰਾ ਗਾਗਾ ਵੀ ਨਾਲ ਹੀ ਹੈ ਜੀ ਇਹਦੇ।
ਕੇ
ਆ ਹੋਊਗਾ ਬਈ ਢਾਈ ਤਿੰਨ ਕਿਲੋਮੀਟਰ ਕਿ ਵੱਧ ਹੈ? ਉਹ ਮਸਾਂ। ਹਾਂਜੀ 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 ਹਾਂਜੀ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ? ਲਓ ਜੀ, ਫੈਮਿਲੀ ਸਾਰੀ ਉਤਰ ਚੁੱਕੀ ਹੈ ਆਪਣੀ, ਸਾਰੇ ਇੱਕ ਵਾਰ ਮਿਲ ਰਹੇ ਹਾਂ ਸਾਰੇ। ਇਹ ਸਾਡੀ ਛੋਟੀ ਭੈਣ ਹੈ। ਆ ਜਾਓ ਭਾਈ, ਆ ਜਾਓ, ਐ ਨੂੰ ਹੋ ਜਾਓ ਸਾਰੇ, ਇਧਰ ਨੂੰ ਹੋ ਜਾਓ। ਕੋਈ ਨਾ, ਸੋਟੀ ਵੀ ਦਿੰਦੇ।
ਕੀ ਲੈਣਾ? ਛੋਟੀ ਦੇ ਦੋ।
ਐ ਨੂੰ ਹੋ ਜਾਓ ਮਾਸੀ ਅੰਦਰ ਨੂੰ।
ਇੱਧਰ ਹੋ ਜਾ।
ਹਾਂ ਹਾਂ ਹਾਂ, ਚਾਹੀਦਾ ਮੈਂ
ਗੱਡੀ 'ਚ ਰੱਖੀ ਸੀ ਚਾਚੇ ਨੇ।
ਆਉਣੇ ਜੀ ਬਣਾਉਣੇ
ਲਾਈ ਨਹੀਂ ਫੇਰ ਲੱਗਾ। ਚੱਲ ਕੋਈ ਨੀ। ਖਰਚਾ ਹੋਰ ਆ ਜਾਓ ਅੰਦਰ।
ਆ ਚਾਚੇ ਨੂੰ ਫੜਾ। ਲੈ।
ਆਪਣੇ ਬਾਅਦ ਪਿੱਛੇ ਵਾਲਾ ਜਿਹੜਾ ਮਰਜ਼ੀ। ਲਓ ਜੀ।
ਚੱਲ ਲੰਘੋ ਲੰਘੋ।
ਆਓ ਭਾਈ, ਸਤਿ ਸ਼੍ਰੀ ਅਕਾਲ ਭੈਣੇ। ਠੀਕ ਹੋ?
ਹੁਣ ਆਉਂਦੀ ਹੈ, ਦੇਖ ਲੈ।
ਹੋਰ ਠੀਕ ਠਾਕ?
ਹੋਰ ਮੈਂ ਤਾਂ ਫਿਰ ਹੁਣ ਤੈਨੂੰ ਪਤਾ ਹੀ ਹੈ ਮੇਰੇ ਕੰਮ ਦਾ ਤਾਂ। ਹਾਂ, ਠੀਕ ਆ। ਲਓ ਜੀ ਲਓ। ਹਾਂ, ਠੀਕ ਹੈ। ਹਾਂ, ਠੀਕ ਹੈ। ਤੂੰ ਠੀਕ ਹੈ? ਹਾਂ।
ਲੰਘ ਜਾਓ ਮਾਸੀ, ਬੈਠੋ।
ਮੀਨਾ ਜਬਰੀਆ ਹਾਂ, ਠੀਕ ਆ।
ਬਾਈ ਹੈ?
ਹਾਂ।
ਕੱਲੀ ਨੇ?
ਬੈਠੋ।
ਸਤਿ ਸ਼੍ਰੀ ਅਕਾਲ। ਠੀਕ ਹੈ।
ਚੱਲ ਠੀਕ ਆ,
ਹਾਂ ਜਾ।
ਵਧੀਆ।
ਅੱਜ ਤਿਆਰ ਨਹੀਂ ਹੋਈ ਭਾਈ, ਤੁਹਾਨੂੰ ਵਧਾਈਆਂ ਬੱਚੇ ਦੀਆਂ।
ਬਹੁਤ ਬਹੁਤ ਵਧਾਈ।
ਚਲ ਵਧੀਆ ਹੋ ਗਿਆ ਹੈ, ਗੁਰੂ ਵਾਲੇ ਬਣ ਗਏ।
ਹਾਂ, ਲੈ ਵੀ ਰਾਣੇ ਉਰੇ ਆ। ਠੀਕ ਆ। ਅੰਬ ਕਿੱਥੇ ਹੋਏ? ਲਓ ਜੀ, ਇਹ ਆ ਸਾਡੀ ਤੇਰੀ ਲੈ ਆਹ ਤੇਰਾ ਗਿਫਟ ਹੈ, ਠੀਕ ਆ?
ਅੰਬ ਉਰੇ ਆ।
ਠੀਕ ਆ।
ਲਓ ਜਿਹੜਾ ਮੂੰਹ ਕਰੋ ਮੋਬਾਈਲ ਤੇ।
ਲਓ, ਇੱਧਰ ਕਰੋ।
ਆ ਸੀ ਅੰਬ, ਉਹ ਅੰਬ ਓਏ। ਲਓ ਜੀ ਲਓ, ਆ ਲੈ, ਆ ਚੁੜੀ ਤੂੰ ਖੇਡਣਾ ਚੰਗਾ ਇਹਦੇ ਵਿੱਚ।
ਅੰਬ, ਹੱਸ ਕੇ ਦਿਖਾਈ ਇੱਧਰ ਨੂੰ ਮੂੰਹ ਕਰਕੇ। ਹਾਂ।
ਆ ਪਿਆਰੇ ਜਿਹੇ ਕਾਕੇ ਵਾਸਤੇ ਸੋਹਣਾ ਜਿਹਾ।
ਪਾਠ ਕਰਦੇ ਕਰਦੇ ਨੂੰ ਹੋ ਗਿਆ ਤਾਂ ਗੁਰਦੁਆਰੇ। ਹਾਂ।
ਇਹ ਸਾਡਾ ਕਾਕਾ ਹੈ, ਸਾਡਾ ਕਾਕਾ।
ਕੀ ਹੋ ਗਿਆ?
ਨਾ, ਉਹ ਉਹ ਕਹਿੰਦੇ ਵੀ ਦਵਾਈ ਤਾਂ ਖਾਣੀ ਪਊਗੀ।
ਕੀ ਹੋ ਗਿਆ?
ਹਾਂ, ਦਵਾਈ ਤਾਂ ਖਾਣੀ ਪਊਗੀ। ਹਾਂ, ਦਵਾਈ ਤਾਂ ਖਾਣੀ।
ਕੀ ਹੋਇਆ ਸੀ ਉੱਪਰ?
ਅਟੈਕ ਹੋ ਗਿਆ ਛੋਟੇ।
ਛੋਟੇ ਮੁੰਡੇ ਦਾ। ਵੱਡਾ ਕਿਵੇਂ ਰਹਿੰਦਾ, ਵਧੀਆ ਰਹਿੰਦਾ ਹੈ? ਹਾਂ, ਵੱਡਾ ਕੱਲ ਤਾਂ ਕਰੀ ਸੀ, ਅੱਜ ਭੱਗ ਗਿਆ ਕੰਮ ਤੇ। ਕੰਮ ਤੇ ਹਾਂ, ਲੱਗ ਨਾ ਜੋੜੀਆਂ।
ਉੱਥੇ ਲਾਇਆ ਸਿੱਖ ਗਿਆ। ਹਾਂ, ਪੜ੍ਹ ਹਟਿਆ। ਹਾਂ ਹਾਂ, ਪੜ੍ਹ ਵੀ ਜੇ ਲੱਗਿਆ, ਨਾਲੇ ਜੋੜੀਆਂ ਵਧੀਆ ਕੰਮ ਸਿੱਖ ਗਿਆ।
ਸੀਰਤ।
ਦੇਖੀ ਜੀ ਪੜਦਾ। ਮੈਂ ਤਾਂ ਉਧਰੋਂ ਆਈ ਸੀ, ਉਧਰੋਂ ਨਾਲੇ ਭਾਬੀ ਨੂੰ ਪਾਣੀ ਪਿਆ ਕੇ ਆਈ ਆਂ, ਨਾਲੇ ਸਾਹ ਸਾਂਝ ਵੱਢ ਕੇ ਆਈ ਆਂ।
ਆ ਲਾਹੀ ਰੱਖੀ ਅੰਦਰੋਂ। ਲੈ ਅੰਬ ਓਏ, ਦੇਖੀ ਅੰਬ ਆ, ਦੇਖੀ ਅੰਬ ਓਏ, ਓਏ ਅੰਬ ਓਏ, ਓਏ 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 ਓਏ
ਹੋਰ ਉਹਨੂੰ ਅੱਜ ਟਾਈਮ ਨਹੀਂ ਹੈਗਾ, ਉਹਨੇ ਉਹਦਾ ਸੁਨੇਹਾ ਲਾਤਾ ਸੀ। ਹਾਂ ਠੀਕ ਹੈ, ਹਾਂ ਠੀਕ। ਹਾਂ, ਹੁਣ ਤਾਂ
ਅੰਬ ਵਰਗੀ ਆ।
ਓਏ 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 ਓਏ, ਦੇਖੋ ਓਏ ਆ।
ਹੁਣ ਤਾਂ ਠੀਕ ਹੈ।
ਲੈ ਬਈ, ਆਏ ਨਹੀਂ ਖਾਂਦੇ, ਅੰਬ ਨੂੰ ਫੜਾਵਾਂਗੇ, ਅੰਬ ਉਹਨਾਂ ਨੂੰ ਫੜਾਵਾਂਗੇ।
ਰਾਤ ਖਾਧੀ ਹੈਗੀ, ਚਾਰ ਦਿਨਾਂ ਬਾਅਦ ਰੋਟੀ, ਇੱਕ ਰੋਟੀ ਰਾਤ ਖਾਧੀ ਹੈ।
ਲੈ ਫੜਾਈ ਇਹਨਾਂ ਨੂੰ ਇਹਦੇ ਨਾਲ ਚੰਗਾ। ਲੈ ਆਏ ਨਹੀਂ ਕੱਟਦਾ, ਲੈ ਪੁੱਤ, ਠੀਕ ਆ, ਕੁੜੀ ਹੈ ਦੋਨਾਂ ਦੀ ਚੰਗਾ।
ਹੋਰ ਹੈਗਾ
ਖਾ ਦੇ ਕੱਟ ਕੇ
ਕਰਾਇਆ ਨਹੀਂ ਮਾਸੀ, ਨਾੜਾਂ ਕਮਜ਼ੋਰ ਆਉਂਦੀਆਂ ਨੇ ਗਲ ਦੀਆਂ, ਹੋਰ ਤਾਂ ਕੁਛ ਨਹੀਂ ਆਇਆ।
ਆ ਰੱਖ ਦੇ ਪੁੱਤ, ਬਾਹਰ ਮੰਗ ਰੱਖ।
ਇਹ ਨਹੀਂ ਪੀਂਦੀ ਹੈਗੀ।
ਲਓ ਜੀ ਲਓ, ਬਹਿ ਜਾਓ ਵੀ ਕੋਈ ਨਾ, ਚਾਹ ਪਾਣੀ ਲੈ ਲਓ ਭਾਈ ਸਾਰੇ ਨੇ ਬਹਿ ਕੇ।
ਉਹਦੇ ਕੋਲ ਦੇਵਾਂਗੇ, ਆ ਜਾ। ਪਤਾ ਨਹੀਂ ਕੈ ਤਰੀਕ, ਪਤਾ ਨਹੀਂ ਕੈ ਤਰੀਕ ਦਾ।
ਉਨੱਤੀ ਤਰੀਕ ਨੂੰ ਆਉਣਾ ਜੀ, ਨਾਲੇ ਮੇਲਾ ਤੇ।
ਬਾਹਰੇ ਤਾਂ ਹੋ ਜਾਓ।
ਦੇ ਦੇ ਸੀਰਤ।
ਚੰਗਾ ਜੀ, ਹੁਣ ਅਸੀਂ ਚੱਲੇ ਹਾਂ ਤੇ ਹੁਣ ਸਾਡੀ ਆ ਵਾਪਸੀ। ਸੋ ਇੱਕ ਵਾਰੀ ਸਾਰੇ ਪਰਿਵਾਰਕ ਮੈਂਬਰ ਨੇ ਜੋ ਚੱਲਦੇ ਚੱਲਦੇ ਆਪਾਂ ਮਿਲ ਰਹੇ ਹੈਗੇ ਹਨਾ, ਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਾਂਗੇ ਕਿ ਸਾਰਾ ਪਰਿਵਾਰ ਵਧੀਆ ਰਲ ਮਿਲ ਕੇ ਸਾਰਾ ਪਰਿਵਾਰ ਰਹੇ। ਤੇ ਬਾਕੀ ਮਿਲਦੇ ਆ ਪਰਿਵਾਰਕ ਮੈਂਬਰਾਂ ਨੂੰ। ਬਾਕੀ ਇੱਕ ਵਾਰ ਸਾਰਾ ਦਿਖਾ ਦਿਓ।
ਨਾ ਬਾਈ ਜਾਓ, ਬਾਈ ਜਾਓ, ਬਾਈ ਜਾਓ।
ਬਸ ਸਾਰਾ ਦਿਨ ਵਧੀਆ। ਬਸ ਚੱਲਦੇ ਆਪਾਂ ਜੀ, ਹੁਣ ਟਾਈਮ ਬਹੁਤ ਹੋ ਗਿਆ, ਹੋਰ ਚੱਲਦੇ ਆਪਾਂ।
ਇਹਨੇ ਤਾਂ ਕੁੜੀ ਨੇ ਉੱਥੇ ਵੀ ਮੈਨੂੰ ਚਾਹ ਨਹੀਂ ਪੀਣ ਦਿੱਤੀ ਘੁੱਟ। ਚੱਲ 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 ਚਾਚਾ।
ਜੂ ਲਾ ਲਿਆ ਨਾ ਚਾਹ ਦੀ ਚਾਹ ਦੀ ਘੁੱਟ ਪੀ ਕੇ ਉਹਦੇ ਬਹਿ ਜਾ ਕਰੇ।
ਸੋ ਲਓ ਜੀ, ਪਰਿਵਾਰਕ ਮੈਂਬਰ ਆਪ ਚ ਕਰ ਰਹੇ ਨੇ ਹਾਸਾ ਮਜ਼ਾਕ ਤੇ ਹੁਣ ਆਪਾਂ ਚੱਲਦੇ ਹਾਂ, ਟਾਈਮ ਵੀ ਬਹੁਤ ਹੋ ਗਿਆ ਕਿਉਂਕਿ ਜਾ ਕੇ ਆਪਾਂ ਡੈਰੀ ਵਗੈਰਾ ਦਾ ਵੀ ਸਾਂਭਣਾ ਗਾ ਹਨਾ। ਸੋ ਆਪਾਂ ਭੈਣ ਨੂੰ ਲਈਏ ਮਿਲੇ ਇੱਕ ਆਖਰੀ ਅਲਵਿਦਾ ਆਪਾਂ ਜਾਣ ਤੋਂ ਪਹਿਲਾਂ ਕਹਿ ਦਈਏ।
ਹਾਂ। ਹਾਂ, ਪੁੱਤਰ ਬਸ ਅਸੀਂ ਆ ਕੇ ਅੱਧੇ ਘੰਟੇ ਜੀ। ਹਾਂ, ਬਸ ਅੱਧਾ ਘੰਟਾ ਲੱਗੂ ਹੁਣ ਆਇਆ। ਹਾਂ, ਪੁੱਛ ਲੱਗੇ।
ਸੀਰ ਤਾਂ ਉਰੇ ਆਪਾਂ। ਹੈਲੋ।
ਠੀਕ ਹੈ। ਹਾਂ, ਤੁਰਦੇ ਤੁਰਦੇ ਖੜ ਦਿਓ।
ਫੇਰ ਲੈ ਦੇਖਦਾ ਹੁਣ ਤੁਸੀਂ ਆਉਣਾ ਸੀ। ਬੂੜਾ ਲੈ ਕੇ ਕੱਲ ਹੁਣ ਕੌਣ ਪਿੱਛੇ ਪਾਉਂਦੀਆਂ ਨੇ ਬੁੜੀਆਂ ਆ ਦੇਖ ਲੈ।
ਚੰਗਾ ਵੀ।
ਹੋਰ।
ਚਲ ਐਸੇ ਰਹਿੰਦਾ ਨਹੀਂ ਭਾਈ।
ਨਾ ਰਹਿ ਜੋ ਲਾ।
ਇਹਨੂੰ ਲੈ ਕੇ ਜਾਣਾ।
ਚੰਗਾ।
ਸੀਰਤ ਨੂੰ ਨੀ ਲੈ ਕੇ ਨਹੀਂ ਆਂਦੇ।
ਕੋਈ ਨਹੀਂ ਜਾਂਦੇ ਸਾਡੇ ਨਾਲ ਤਾਂ। ਚੰਗਾ ਬਸ, ਚੰਗਾ ਵੀ।